ਇਕੱਲੇ ਰਹਿ ਗਏ ਸੀ, ਉਰੇ ਆ ਜਾਂਦੇ ਤੇ ਕਦੇ ਗੇੜਾ ਮਾਰਨ। ਉਹ ਵੀ ਟੁੱਟ ਗਿਆ ਸਾਡਾ।
ਇਹ ਵੀ ਪੱਖ ਹੈ ਨਾ।
ਮਾਂ ਕਰਕੇ ਉਹ ਵੀ ਗਿਆ ਸਾਡਾ ਹੁਣ।
ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਅੱਛਾ, ਦੂਜਾ ਮੁੰਡਾ?
ਉਹ ਪਾਗਲ ਛਦਾਈ ਹੋਇਆ ਫਿਰਦਾ, ਉਹ ਰੋਟੀ ਗੱਡੀਆਂ ਤੇ ਖਾ ਲੈਂਦਾ ਕਿਤੇ।
ਭੈਣ ਜੀ, ਉਹ ਨਹੀਂ ਪੁੱਛਦਾ?
ਹਾਂ।
ਹਾਂ।
ਹਾਂ, ਲੈ ਲਓ ਵੀਰ ਪਾਣੀ।
ਉਹਦੀ ਵਹੁਟੀ?
ਨਾ, ਉਹ ਤਾਂ ਕੁਆਰਾ।
ਹਾਂ, ਕੁਆਰਾ ਹੀ ਹੈ। ਘਰ ਆਹੀ ਹੈ?
ਹਾਂਜੀ।
ਤੁਹਾਡੇ ਦੋ ਭਰਾ ਸੀਗੇ?
ਤਿੰਨ ਭਰਾ ਤੇ ਇੱਕ ਉਹ ਪਰੇ ਆ।
ਤੇ ਇੱਕ ਗੱਡੀ ਤੇ ਰਹਿੰਦਾ ਹੈ, ਤੇ ਤੀਜਾ?
ਹਾਂ, ਘਰ ਹੈ ਜੀ। ਰਲਿਆ ਹੋਇਆ ਜੱਟਾਂ।
ਨਾਲ ਦੇ ਘਰ ਦੇ ਵਿੱਚ ਮਾਤਾ ਇਹ ਹਾਲਾਤ ਦੇ ਵਿੱਚ ਪੁੱਛਦਾ ਹੀ ਨਹੀਂ?
ਨਾ ਨਾ, ਜਮਾ ਹੀ ਨਹੀਂ।
ਅਸੀਂ ਮਹੀਨੇ ਬਾਅਦ ਆਈਏ।
ਦਿਖਾਓਗੇ ਮਾੜਾ ਜਿਹਾ?
2 ਮਹੀਨੇ ਬਾਅਦ ਆਈਏ, ਸਾਰਾ ਅਸੀਂ ਕਰਕੇ ਜਾਂਦੇ ਹਾਂ ਆ ਕੇ। ਮਹੀਨੇ ਬਾਅਦ ਆਈਏ, 2 ਮਹੀਨੇ ਬਾਅਦ ਆਈਏ, ਸਾਰਾ ਕੰਮ ਅਸੀਂ ਕਰਕੇ ਜਾਂਦੇ ਹਾਂ ਜੀ। ਇਹ 3 ਮਹੀਨੇ ਬਾਅਦ ਆਈਏ।
ਉਹ ਲਾਈਟ ਹੈਗੀ ਭੈਣ ਜੀ?
ਲਾਈਟ ਬੰਨਮ ਵੀ ਮੈਂ।
ਤੁਹਾਡੇ ਪਿਤਾ ਜੀ ਵੀ ਕੀੜੇ ਪੈ ਕੇ ਇੱਥੇ ਹੀ ਮਰੇ?
ਉਹ ਫੋਟੋ ਲੱਗੀ ਹੋਈ ਹੈ।
ਤੁਸੀਂ ਮੈਨੂੰ ਫੋਟੋ ਭੇਜਦੀ ਸੀ, ਮੈਨੂੰ ਯਾਦ ਹੈ। ਇਹ ਮਾਤਾ ਇੱਥੇ ਪੈਂਦੀ ਹੈ? ਕੋਈ ਗੱਲ ਨਹੀਂ ਭੈਣ ਜੀ, ਯਕੀਨ ਕਰੋ ਬਹੁਤ ਵਧੀਆ ਰਹਿਣਗੇ।
ਬਹੁਤ ਔਖਾ ਜੀ ਸਾਨੂੰ, ਦਿਨ ਰਾਤ ਰੋਟੀ ਨਹੀਂ ਚੰਗੀ ਲੱਗਦੀ ਆਪਣੇ ਘਰ ਸਾਨੂੰ। ਮੈਂ ਆਪਣੇ ਘਰ ਮੈਨੂੰ ਪਤਾ ਕਿਵੇਂ ਕੱਢਦੀ, ਮੇਰੀ ਸੱਸ ਬਹੁਤ ਬਿਮਾਰ ਹੈ।
ਭੈਣ ਜੀ, ਮੈਂ ਸਮਝਦਾ, ਅੱਜ ਕੱਲ੍ਹ ਤਾਂ ਧੀਆਂ ਹੀ ਪੁੱਛ ਰਹੀਆਂ ਨੇ, ਮੁੰਡੇ ਤਾਂ ਪੁੱਛ ਹੀ ਨਹੀਂ ਰਹੇ। ਸਾਰੇ ਸਮਾਜ ਦਾ ਇਹੀ ਹਾਲ ਹੈ ਨਾ, ਧੀਆਂ ਹੀ ਪੁੱਛ ਰਹੀਆਂ ਨੇ। ਮੈਂ ਲੈ ਲੈਣਾ ਭੈਣ ਜੀ, ਰੱਖ ਦਿਓ ਤੁਸੀਂ।
ਕੋਈ ਨਾ ਵੀਰ।
ਕੋਈ ਗੱਲ ਨਹੀਂ ਭੈਣ ਜੀ, ਮੈਂ ਰੱਖ ਦੂੰ, ਮੈਂ ਲੈ ਲੈਣਾ ਭੈਣ ਜੀ, ਕੋਈ ਗੱਲ ਨਹੀਂ।
ਰਾਤ ਦਾ ਦਰਦ ਹੁੰਦਾ ਪਥਰੀ ਦਾ ਜੀ, ਕੋਈ ਨਹੀਂ।
ਹਾਂਜੀ?
ਰਾਤ ਦਾ ਪਥਰੀ ਦਾ ਦਰਦ ਹੁੰਦਾ, ਮੈਂ ਫੋਨ ਕਰ ਕਰਕੇ ਉਹਦਾ ਟੀਕਾ ਲਵਾਇਆ ਮੁੰਡੇ ਤੇ ਜੀ ਡਾਕਟਰ।
ਮਾਤਾ ਦੇ ਪਥਰੀ ਦਾ ਡਾਕਟਰ ਹੁੰਦਾ?
ਪਥਰੀਆਂ ਨੇ ਜੀ ਦੋ।
ਹੁਣ ਤੁਸੀਂ ਆਪਣਾ ਤੁਹਾਡੀ ਸੱਸ ਵੀ ਬਿਮਾਰ ਰਹਿੰਦੀ ਹੈ?
ਸੱਸ ਦੇ ਮੇਰੀ ਹੈ ਜੀ, ਇੱਥੇ ਆਪਰੇਸ਼ਨ ਖੁੱਲ੍ਹਾ ਪਿਆ ਜੀ, ਉਹਨਾਂ ਦੇ ਸਟੋਮਾ ਬੈਗ ਲੱਗਿਆ, ਲੈਟਰਿਨ ਨਾਲ ਨਸ ਫਟ ਗਈ।
ਮੈਨੂੰ ਪਤਾ ਜੀ, ਹਾਂਜੀ।
ਮੈਂ ਆਪੇ ਹੀ ਪੱਟੀਆਂ ਵਗੈਰਾ ਕਰਦੀ ਸਾਰਾ ਕੰਮ ਜੀ।
ਬੜਾ ਮੁਸ਼ਕਿਲ ਕੰਮ ਹੈ ਭੈਣ ਜੀ।
ਬਹੁਤ ਔਖਾ, ਸਾਲ ਹੋ ਗਿਆ ਜੀ ਮੈਨੂੰ ਭੁਗਤਦੀ ਨੂੰ।
ਬਹੁਤ ਔਖਾ ਹੈ।
ਫਿਰ ਮੈਂ ਇਹਨੂੰ ਲਿਜਾ ਕੇ ਪਾ ਦੇਵਾਂ ਜੀ ਉੱਥੇ, ਅਗਲੇ ਕਹਿੰਦੇ ਮੈਂ ਹੁਣ ਇਹਦੇ ਮਗਰ ਫਿਰੂੰਗੀ ਕਿ ਉਹਨੂੰ ਸਾਂਭੂੰਗੀ, ਮੇਰੇ ਘਰ ਦੇ ਬੋਲਦੇ ਆ।
ਬਹੁਤ ਔਖਾ ਭੈਣ ਜੀ।
ਹਾਂਜੀ, ਮੇਰੀ ਨਣਦ ਵੀ ਬੋਲਦੀ ਹੈ ਜੀ ਮੈਨੂੰ।
ਇਹ ਤਾਂ ਜਿਹਦੇ ਘਰੇ ਬਿਮਾਰੀਆਂ ਬੜੀਆਂ ਹੋਣ, ਜਿਹਦੇ ਘਰੇ ਦੁੱਖ ਵਾਪਰੇ ਹੋਣ ਨਾ, ਉਹੀ ਜਾਣਦਾ।
ਮੇਰੇ ਪਿੰਡ ਜਾ ਕੇ ਪੁੱਛ ਲਿਓ ਤੁਸੀਂ ਵੀ ਇਹ ਸੇਵਾ ਕਰਦੀ ਸੱਸ ਦੀ ਜਾਂ ਨਹੀਂ, ਤੁਹਾਨੂੰ ਕੋਈ ਨਹੀਂ ਕਹੂਗਾ ਏਦਾਂ।
ਨਹੀਂ ਭੈਣ ਜੀ, ਤੁਹਾਡੇ 'ਚ ਉਹ ਦਇਆ ਦਾ ਭਾਵ ਹੈ, ਤਾਂ ਹੀ ਆਪਣੀ ਮਾਂ ਲਈ ਪੁੱਛ ਰਹੇ ਹੋ। ਨਹੀਂ ਅਸੀਂ ਧੀਆਂ ਵੀ ਬਹੁਤ ਦੇਖੀਆਂ ਇੱਦਾਂ ਹੀ ਆਪਣੇ ਘਰ ਦੇ ਨੂੰ ਛੱਡੀਆਂ।
ਤਿੰਨ ਭੈਣਾਂ ਚਾਰ ਅਸੀਂ, ਸਭ ਦੀਆਂ ਸੱਸਾਂ ਨਾਲ ਆ ਜੀ।
ਅੱਛਾ।
ਸਾਡੀਆਂ ਕੋਈ ਪਰੇ ਨਹੀਂ ਹੈਗੀ, ਸਾਰੀਆਂ ਨਾਲ ਆ ਜੀ। ਕਹਿ ਦੇ ਵੀ ਕੋਈ ਵੀ ਸਾਂਭੀ ਨਹੀਂ ਹੈਗੀ ਇਹਨਾਂ ਨੇ ਸੱਸ, ਅਸੀਂ ਪਿੱਛਾ ਦੇ ਕੇ ਆਉਣੀ, ਪਹਿਲਾਂ ਪੁੱਛਦੇ ਉਹਨਾਂ ਨੂੰ।
ਇਹ ਪਿੰਡ ਗੋਹ ਹੈ, ਤਹਿਸੀਲ ਕਿਹੜੀ ਪੈਂਦੀ ਹੈ?
ਜ਼ਿਲ੍ਹਾ ਲੁਧਿਆਣਾ ਜੀ।
ਲੁਧਿਆਣਾ ਜ਼ਿਲ੍ਹਾ।
ਖੰਨਾ ਜੀ।
ਅੱਛਾ, ਤਹਿਸੀਲ ਖੰਨਾ ਪੈਂਦੀ ਹੈ। ਖੰਨਾ ਕਿੰਨੀ ਦੂਰ ਹੈ ਇੱਥੋਂ?
ਖੰਨਾ ਥੋੜ੍ਹੀ ਦੂਰ ਹੈ ਜੀ, ਜਿੰਨਾ ਕੁਰਾਲੀ ਆਪਾਂ ਨੂੰ ਜੀ।
ਅੱਛਾ।
ਉਹਦੇ ਕੀੜੇ ਪੈ ਕੇ ਬਹੁਤ ਔਖੀ ਹਾਲਤ ਸੀ ਮੇਰੇ ਬਾਪ ਦੀ।
ਉਹ ਵਿਚਾਰਾ ਜੱਟਾਂ ਜੁੱਟਾਂ ਨਾਲ।
ਡੈਡੀ ਮੈਨੂੰ ਯਾਦ ਤੁਹਾਡੇ ਲੈਣ ਵਾਸਤੇ ਕਾਫੀ ਕੀੜੇ ਪਏ ਹੋਏ ਸੀ, ਕੀੜੇ ਗਿਰਦੇ ਸੀ ਉਹਨਾਂ ਦੇ, ਮੈਨੂੰ ਯਾਦ ਆ, ਤੁਸੀਂ ਵੀਡੀਓ ਭੇਜਿਆ ਸੀ ਮੈਨੂੰ।
ਹਾਂਜੀ ਹਾਂਜੀ, ਆਉਣਾ ਸੀਗਾ ਉਸ ਦਿਨ ਡੈਥ ਹੋ ਗਈ ਤੁਸੀਂ।
ਹਾਂ, ਥੋੜ੍ਹਾ ਜਿਹਾ ਲੇਟ ਹੋ ਗਏ ਨਾ।
ਪਰ ਮੇਰੀ ਮਾਂ ਦਾ ਹੀ ਕਿਆ ਕਰਦੇ।
ਭੈਣ ਜੀ, ਸੱਚੀ ਗੱਲ ਦੱਸਿਓ, ਜਿਹੜੀ ਭਰਾ ਦੀ ਵਹੁਟੀ ਉਹ ਵੀ ਨਹੀਂ ਪੁੱਛਦੀ?
ਆਉਂਦਾ ਤਾਂ ਹੈਗਾ ਏ, ਬਸ ਆਪਣੀ ਦੁਕਾਨ ਤੇ ਕਈ ਕਈ ਦਿਨ ਗੱਡੀ ਤੇ ਚਲਿਆ
ਮੈਨੂੰ ਮੇਰੇ ਮੁੰਡੇ ਮੁੰਡੇ ਦੀ ਕਸਮ ਲੱਗੇ ਸਰ, ਬਹੁਤ ਵਾਰ ਸਮਝਾ ਕੇ ਕਹਿ ਗਏ ਸੀ, ਤੁਸੀਂ ਆਂਢ ਗੁਆਂਢ ਤੇ ਪੁੱਛ ਲਓ ਵੀ ਪੁੱਛਦੇ ਜਾਂ ਨਹੀਂ, ਸਾਡੇ ਨਾ ਯਕੀਨ
ਤੁਸੀਂ ਕਦੇ ਕਿਹਾ ਉਹਨੂੰ? ਹਾਂ,
ਪਹਿਲਾਂ ਸਾਰਾ ਕੰਮ ਤਾਂ ਸਾਰਾ ਹੀ ਆਉਂਦਾ ਹੈ।
ਕਰੋ ਤੁਸੀਂ, ਤੁਸੀਂ ਆਂਢ ਗੁਆਂਢ ਨੂੰ ਪੁੱਛ ਲਓ ਸਾਡੇ ਨੂੰ ਵੀ ਪੁੱਛਦੇ ਆ ਜਾਂ
ਮੈਂ ਨਹੀਂ, ਮੈਂ ਤਾਂ ਦੇਖ ਰਿਹਾ ਕਿ ਕੰਧ ਸਾਂਝੀ ਹੈ, ਜਮਾਂ ਹੀ ਹਾਲਾਤ ਇੰਨੇ ਖਰਾਬ ਹੈ ਔਰ ਪੁੱਛਣ ਹੀ ਨਹੀਂ ਆਉਂਦਾ।
ਨਹੀਂ। ਜਮਾਂ ਹੀ ਨਹੀਂ ਜੀ, ਜਮਾਂ ਹੀ ਨਹੀਂ ਪੁੱਛਦੇ। ਕਹਿੰਦੇ ਲੋਕਾਂ ਦੇ ਖਾ ਤੂੰ ਬਸ ਰੋਟੀਆਂ, ਲੋਕਾਂ ਦੇ ਮੰਗ ਮੰਗ ਕੇ ਖਾ, ਐ ਬੋਲਦੇ ਆ।
ਮੁੰਡੇ ਨੂੰ ਐਦਾਂ ਸ਼ਰਮ ਹੀ ਨਹੀਂ ਹੈਗੀ, ਮੇਰੀ ਮਾਂ ਲੋਕਾਂ ਦੇ ਘਰੋਂ ਮੰਗ ਮੰਗ ਕੇ ਖਾ ਰਹੀ ਹੈ।
ਕੋਈ ਸ਼ਰਮ ਨਹੀਂ ਹੈਗੀ ਸਰ ਉਹਨਾਂ ਨੂੰ।
ਹਾਂ,
ਸ਼ਰਮ ਹੁੰਦੀ ਤਾਂ ਸਾਡਾ ਬਾਪ ਨਾ ਮਰਦਾ ਇੱਕਣਾ ਹਾਲਾਤਾਂ 'ਚ। ਕੋਈ ਸ਼ਰਮ ਨਹੀਂ ਹੈਗੀ।
ਬਾਪ ਦੇ ਮਰੇ ਤੇ ਆਈ ਸੀ?
ਹਾਂਜੀ, ਉਦੋਂ ਤਾਂ ਮਰੇ ਤੇ ਆ ਗਏ ਤੇ ਉਦੋਂ ਪਹਿਲਾਂ ਨਹੀਂ ਤੇ ਪੁੱਛਦੇ ਜਮਾਂ ਹੀ, ਕੀੜੇ ਪੈ ਕੇ ਉਹਦੇ ਇੱਥੇ।
ਸਾਡੇ ਕੋਲ ਵੀ ਇਹੀ ਹਾਲਾਤ ਹੁੰਦੇ ਭੈਣ ਜੀ, ਜਿੰਦੇ ਦੀ ਕੋਈ ਕਦਰ ਨਹੀਂ ਹੈਗੀ, ਮਰੇ ਤੋਂ ਬਾਅਦ ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਬਾਈ ਜੀ ਇਹੀ ਪਿੰਡ ਹੈ?
ਹਾਂਜੀ ਵੀਰੇ।
ਇਹ ਮੁੰਡਾ ਪੁੱਛਦਾ ਹੀ ਨਹੀਂ?
ਨਹੀਂ ਵੀਰੇ, ਇਕੱਠੇ ਪੁੱਛਦੇ ਵੀਰੇ, ਇਕੱਠੇ ਪੁੱਛਦੇ ਹਾਂ।
ਹੈਂ, ਘੱਟ ਹੀ ਪੁੱਛਦਾ। ਮਤਲਬ ਮੈਂ ਹੈਰਾਨ ਹੈ, ਘਰ ਦੀ ਇੰਨੀ ਬੁਰੀ ਹਾਲਤ ਹੈ।
ਉਹ ਜਿਹੜਾ ਦੂਆ ਬੜਾ ਮੁੰਡਾ, ਉਹ ਆਪਣੀ ਮਸਤੀ 'ਚ ਹੈ ਬਸ, ਥੋੜਾ ਬੜਾ ਮੁੰਡਾ ਇੱਧਰ ਰਹਿੰਦਾ, ਮੈਂ ਦੇਖਿਆ ਉਹ ਉੱਧਰ ਰਲਿਆ ਬਾਹਰ ਬਾਹਰ।
ਹਾਂ।
ਉਹ ਆਪਣੀ ਮਸਤੀ 'ਚ, ਕਿਸੇ ਨਾਲ ਜ਼ਿਆਦਾ ਬੰਦੇ ਨਾਲ ਬੋਲ ਚਾਲ ਤਾਂ ਨਹੀਂ ਕਰਦਾ।
ਹੂੰ।
ਗਾਲਾਂ ਗੂਲਾਂ ਕੱਢੀ ਜਾਂਦਾ ਬਸ।
ਦਿਮਾਗੀ ਤੌਰ ਤੇ ਠੀਕ ਹੈ ਨਾ?
ਥੋੜ੍ਹਾ ਜਿਹਾ ਹੈ ਉਹ ਪਰੇਸ਼ਾਨੀ,
ਹੈਗਾ ਥੋੜਾ।
ਹੈਗੇ ਆ ਜੀ ਦਿਮਾਗੀ ਤੇ।
ਤੇ ਆਹ
ਉਹ ਪਰੇਸ਼ਾਨ ਹਾਂ। ਘਰ ਆਈ ਇਹੀ ਇਹੀ।
ਦਵਾਈ ਦਵਾ ਕੇ ਮਾੜਾ ਜਿਹਾ।
ਉਹ ਗਬਲਾ ਬੇਟਾ ਹੈ।
ਤੇ ਵਹੁਟੀ?
ਵਹੁਟੀ ਵੀ ਦੋ ਜਮੇ ਦਰੂੜਾ, ਉਹ ਪੰਜਾਬ ਨਾਲ ਪੱਕੀ ਹੋਇਆ।
ਜਮਾਂ ਹੀ ਨਹੀਂ।
ਉਹ ਤਾਂ ਜੇ ਤੁਸੀਂ ਦੇਖੋ।
ਬੇਟਾ ਠੀਕ ਹੈ।
ਹਾਂ, ਉਹਦਾ ਮੁੰਡਾ ਹੈ।
ਸਭ ਨੂੰ ਇਹੀ ਲੱਗਦਾ ਸਾਡੇ ਘਰੇ ਇਹ ਹਾਲਾਤ ਨਹੀਂ ਹੋਣਗੇ। ਯਕੀਨ ਕਰੋ, ਸਮਾਜ ਦੇ ਹਾਲਾਤ ਬੜੇ ਖਰਾਬ ਨੇ, ਹਨਾ? ਹਰ ਪਾਸੇ ਇਹੀ ਹਾਲ ਹੈ ਨਾ। ਪਤਾ ਹੀ ਕੀ ਨਾਮ ਹੈ ਆਪਣਾ?
ਮਲਕੀਤ ਕੌਰ ਪੁੱਤ।
ਹਾਂਜੀ, ਮਲਕੀਤ ਕੌਰ।
ਮਲਕੀਤ ਕੌਰ।
ਉਮਰ ਪਤਾ ਹੀ ਆਪਣੀ ਕਿੰਨੀ ਹੈ?
ਹਾਂ, 76 ਕੁ ਸਾਲ ਦੀ।
76 ਕੇ ਸਾਲ ਆ।
ਹਾਂ।
ਮਾਤਾ ਜੀ ਦਿਮਾਗੀ ਤੌਰ ਤੇ ਸਵਸਥ ਨੇ, ਹੈ ਨਾ ਪੂਰੇ?
ਹਾਂਜੀ
ਹਾਂ।
ਹਨਾ?
ਹਾਂਜੀ।
ਬਹੁਤ ਚੰਗੀ ਗੱਲ ਹੈ।
ਟੈਨਸ਼ਨ ਰਹੀ।
ਲੈਂਦੇ ਨੇ
ਟੈਨਸ਼ਨ, ਹਾਂਜੀ, ਟੈਨਸ਼ਨ ਕਹਿੰਦੇ ਵੀ ਟੈਨਸ਼ਨ ਰਹਿੰਦੀ ਦਿਮਾਗ 'ਤੇ। ਪਹਿਲਾਂ ਮੁੰਡਾ ਮਰ ਗਿਆ ਤਾਂ ਹੁਣ ਘਰ ਵਾਲਾ ਮਰ ਗਿਆ।
ਭੈਣ ਜੀ। ਇਨਸਾਨ ਨਾ ਇੱਕ ਸਮਾਜਿਕ ਜੀਵ ਹੈ, ਇਨਸਾਨ ਨੂੰ ਨਾ ਸਮਾਜ ਦੀ ਲੋੜ ਪੈਂਦੀ ਹੈ, ਤੇ ਇਹ ਤਾਂ ਇਕੱਲੇ ਬੈਠੇ ਰਹਿੰਦੇ ਫਿਰ। ਹਾਂ,
ਹਾਂਜੀ,
ਹਾਂ, ਇਕੱਲੇ ਹੀ ਸਾਰੀ ਦਿਹਾੜੀ ਤੇ।
ਸਾਰੇ ਦਿਹਾੜੀ ਇੱਥੇ।
ਦਿਨ ਰਾਤ।
ਇਨਸਾਨ ਤਾਂ ਵੈਸੇ ਹੀ ਪਾਗਲ ਹੋ ਜਾਏ ਹਫ਼ਤੇ 10 ਦਿਨ 'ਚ।
ਤਾਂ ਹੀ ਹੋ ਗਏ ਨੇ ਵਿਚਾਰੇ।
ਚੰਗਾ ਭਲਾ ਤੁਹਾਡੇ ਮੇਰੇ ਵਰਗਾ ਇਨਸਾਨ ਪਾਗਲ ਹੋ ਜਾਏਗਾ ਇੱਥੇ ਰਹਿ ਕੇ।
ਬਸ ਮੈਂ ਸਾਰਾ ਦਿਨ ਫੋਨ ਕਰੀ ਜਾਂਦੀ ਹੈ ਜੀ ਇਹਨੂੰ, ਮਿੰਟ ਮਿੰਟ ਬਾਅਦ ਫੋਨ ਕਰਦੀ ਹੈ ਜੀ ਮੈਂ ਸਾਰਾ ਦਿਨ।
ਤੁਹਾਨੂੰ?
ਹਾਂਜੀ, ਸਾਰਾ ਦਿਨ ਮੈਂ ਚਲੋ ਮੈਂ ਆਪਣਾ ਘਰ ਦਾ ਕੰਮ ਨਹੀਂ ਦੇਖਦੀ, ਸਾਰਾ ਦਿਨ ਮੈਂ ਆਪਣਾ ਇਹਨਾਂ ਨੂੰ ਫੋਨ ਲਾਈ ਰੱਖਦੀ ਹਾਂ।
ਇਹ ਵੀ ਪਾਗਲ ਹੋਈ ਪਈ ਹੈ ਵਿਚਾਰੀ।
ਮੈਂ ਸਮਝ ਸਕਦਾ ਇਹਨਾਂ ਦੇ ਸੱਸ ਦੇ ਸਟੋਮਾ ਬੈਗ ਲੱਗਿਆ ਹੋਇਆ ਸੀ, ਤਾਂ ਪੇਸ਼ੈਂਟ ਦੀ ਹਾਲਤ, ਸਟੋਮਾ ਬੈਗ ਹੁੰਦਾ ਜੋ ਲੈਟਰਿਨ ਦਾ ਬੈਗ ਲੱਗਿਆ ਹੁੰਦਾ ਢਿੱਡ ਤੇ।
ਕਹਿੰਦੀ ਮੇਰਾ ਜੀਅ ਨਹੀਂ ਲੱਗਦਾ, ਮੇਰਾ ਹਾਂਜੀ, ਕੰਮ ਬਹੁਤ। ਹਾਂਜੀ, ਸਾਨੂੰ ਸਾਲ ਹੋ ਗਿਆ ਜੀ।
ਜੇ ਪੇਸ਼ੈਂਟ ਉਸ ਕੰਡੀਸ਼ਨ ਦੇ ਵਿੱਚ ਹੈ ਤਾਂ ਬਹੁਤ ਬੁਰੀ ਹਾਲਾਤ ਦੇ ਵਿੱਚ ਹੈ। ਆਪਣੀ ਸੱਸ ਨੂੰ ਦੇਖਣ ਕਿ ਆਪਣੀ ਮਾਂ ਦੀ ਦੇਖਣ, ਨਾ ਦੋਨੋਂ ਪਾਸੇ ਪੈਰ ਧਰਨਾ ਬਹੁਤ ਔਖਾ ਹੈ ਭੈਣ ਜੀ।
ਹਾਂਜੀ, ਹੁਣ 12 ਤਰੀਕ ਨੂੰ ਫੇਰ ਆਪਰੇਸ਼ਨ ਆ ਜੀ ਉਹਨਾਂ ਦਾ, 12 ਤਰੀਕ ਨੂੰ ਕਰਨਗੇ ਅੰਦਰ ਦੇਖੋ ਕਿਆ।
ਹੈਂ, 12 ਕਿੰਨਵਾਂ ਤੀਜਾ ਆਪਰੇਸ਼ਨ ਹੁਣ ਦੂਜਾ?
ਨਹੀਂ, ਦੂਜਾ ਆਪਰੇਸ਼ਨ ਹੋਣਾ ਜੀ।
ਦੂਜਾ। ਹਾਂਜੀ ਮਾਤਾ,
ਪੋਚੇ ਲਾ ਕੇ ਰੋਟੀ ਖਾਂਦੀਆਂ ਨੇ।
ਮੈਂ ਸਮਝਿਆ ਨਹੀਂ, ਕਿਆ ਕਹਿ ਰਹੇ ਹੋ?
ਇਹ ਬੰਦੇ ਪੋਚੇ ਲਾ ਲਾ ਰੋਟੀ ਖਾਂਦੀਆਂ ਨੇ।
ਹਾਂ, ਅੱਛਾ,
ਇੱਕ ਪ੍ਰਾਹੁਣਾ ਸੀ, ਮੈਂ ਉੱਥੇ ਰਹਿਣ ਲੱਗ ਗਈ, ਮੈਨੂੰ ਦਾਰੂ ਪੀ ਕੇ ਬਾਹਰ ਕੱਢਤਾ ਉਹਨੇ।
ਅਸਲ ਸਭ ਅਗਲੇ ਬਗਾਨੇ ਆ, ਅਗਲੇ ਨੂੰ ਕੌਣ ਜਾਣਦਾ ਦੁੱਖ ਕਿਸੇ ਦਾ।
ਕਿੱਥੇ
ਮੈਂ ਸਮਝਿਆ ਨਹੀਂ।
ਇਹਨਾਂ ਦੇ ਘਰ ਵਾਲਾ ਕਹਿੰਦੀ ਬਹੁਤ ਬੋਲਿਆ ਮੈਨੂੰ, ਇਹਨਾਂ ਕੋਲ ਗਏ ਹੋਏ ਸੀ ਪਹਿਲਾਂ ਸਾਲ।
ਕਿੱਥੇ ਜਾਵਾਂ ਮੈਂ? ਹਾਂ ਹਾਂ
ਅੱਛਾ,
ਇਹਨਾਂ ਦਾ ਵੀ ਘਰ ਵਾਲਾ ਦਾਰੂ ਦੂਰੂ ਪੀਂਦਾ ਜੀ, ਉਹ ਬੋਲਿਆ, ਕਹਿੰਦੀ ਮੈਨੂੰ ਬਹੁਤ ਉਹ ਦੱਸ ਦਿੰਦਾ।
ਹਾਂ ਮੈਂ ਸਮਝਦਾ ਜੀ। ਉਹ
ਕੋਈ ਨਹੀਂ ਜੀ ਏਦਾਂ ਕਰਦਾ ਹੈਗਾ, ਆਪਣੇ ਆਪਣੇ ਘਰ ਦਾ ਸਭ ਨੂੰ ਪਤਾ ਜੀ।
ਹਾਂ ਹੋ ਹੋ।
ਇੱਥੇ ਪਿਆ ਹੁੰਦਾ ਤਾਂ ਬਾਪੂ ਬਸ ਉਹ ਵੀ ਪਹਿਲਾਂ ਉੱਪਰੇ ਵਿਚਾਰਾ ਲੈਟਰਿੰਗ ਕਰਕੇ ਪਿਆ ਰਹਿੰਦਾ ਹੁੰਦਾ, ਕਿਸੇ ਨੇ ਸਫਾਈ ਤਾਂ ਕਰਨੀ ਜਿੱਦਣ ਅਸੀਂ ਆਈਆਂ ਇੱਕ।
ਲੈਟਰਿਨ ਪਿਸ਼ਾਬ 'ਚ ਪਿਆ ਰਹਿੰਦਾ ਸੀ।
ਹਾਂਜੀ, ਇੱਕ ਦਿਨ ਅਸੀਂ ਕਰੀ ਜਾ ਕੇ, ਮੈਂ ਕਰੀ ਰੋਪੜ ਤੋਂ ਆ ਕੇ ਸਾਰੀ ਸਫਾਈ ਕਰੀ ਉਹਦੀ, ਤਾਂ ਜਦ ਦੇਖਿਆ ਪਾਸਾ ਰਲਿਆ ਪਿਆ ਸੁੰਡ।
ਮੈਨੂੰ ਯਾਦ ਤੁਸੀਂ ਭੇਜਿਆ ਸੀ, ਕੀੜੇ ਗਿਰਦੇ ਸੀ ਉਹਦੇ।
ਹਾਂਜੀ। ਇੱਕ ਡਾਕਟਰ ਦਾ ਪੈਸੇ ਬਣੇ ਹੋਏ ਤੇ 6000 ਬਣਾਇਆ ਇੱਕ ਨੇ, ਇੱਕ ਨੇ 2600 ਰੁਪਏ ਬਣਾਇਆ।
ਤੇ ਹੁਣ ਜਦ ਇੰਨੇ ਮੀਂਹ ਪੈ ਰਹੇ ਸੀ, ਚੋਂਦੀ ਹੈ। ਅੱਛਾ, ਹਾਂ,
1200 ਦਾ ਕਾਗਜ਼ ਲਿਆਈ ਜੀ ਮੈਂ ਖੇੜੀ ਤੋਂ, 1200 ਦਾ ਕਾਗਜ਼ ਲਿਆ ਕੇ ਉੱਪਰ ਪਾ ਕੇ ਗਈ ਜੀ।
ਅੱਛਾ,
ਹੁਣ ਬਾਥਰੂਮ ਦੇ ਬਾਲੇ ਗਿਰੇ ਪਏ, ਗਿਰਨੇ ਵਾਲੇ ਜੀ ਉਹ ਵੀ ਬਾਥਰੂਮ ਦਾ।
ਮੈਂ ਸਮਝ ਗਿਆ ਭੈਣ ਜੀ।
ਪਿੰਡ ਵਾਲਾ ਵੀ ਨਹੀਂ ਜੀ, ਕੋਈ ਨਹੀਂ ਦੇਖਦਾ ਹੈਗਾ ਪਿੰਡ ਵਾਲਾ ਵੀ ਤਾਂ। ਸਰਪੰਚ ਸਰਪੰਚ ਨੂੰ ਚਾਹੀਦਾ ਮਾੜਾ ਮੋਟਾ ਵੀ ਚਲੋ ਇੰਨੇ ਗਰੀਬ ਪਰਿਵਾਰ ਵਿੱਚ ਕੋਈ ਮਦਦ ਜਾਂ ਕੋਈ ਰੋਟੀ ਪਾਣੀ ਵਾਲੀ ਕੋਈ ਰੱਖ ਦੇਵੇ ਬੰਦਾ।
ਆਹ ਇਕੱਠੇ ਕਰਕੇ 2-200 ਰੁਪਏ, 5-500 ਰੁਪਏ ਸਾਰੇ ਪਾ ਦੇਣ, ਕਿੱਡੀ ਕੁ ਗੱਲ ਹੈ। ਪਿੰਡ ਵਾਲੇ ਵੀ ਪਾ ਸਕਦੇ ਸੀਗੇ, ਨਹੀਂ ਕਰੇ ਜਿਹੜੇ ਜਿਹਦੀ ਜਿਹਦੀ ਜੇਬ 'ਚ ਚਾਰ ਪੈਸੇ ਹੋਣ, ਉਹ ਤਾਂ ਕਰ ਹੀ ਸਕਦੇ ਆ ਇਨਸਾਨੀਅਤ ਦੇ ਨਾਤੇ।
ਕਿੱਥੇ ਲੱਗੇ ਜੀ? ਹਾਂ ਹਾਂ, ਸੱਚੀ ਗੱਲ ਕਿਤੇ ਨਾ ਕਿਤੇ ਜਿੱਥੇ ਲਾਉਣਾ ਉੱਥੇ ਲਾਈ ਜਾਂਦੇ ਨੇ ਪੈਸਾ, ਜਿੱਥੇ ਲਾਉਣਾ ਉੱਥੇ ਲਾਉਂਦੇ।
ਜੇ ਅਸੀਂ ਮੋਹਾਲੀ ਤੋਂ ਆ ਕੇ ਕਰ ਸਕਦੇ ਹਾਂ ਤੇ 2-200 ਪਾ ਕੇ 1000 ਰੁਪਏ ਰੱਖ ਕੇ ਕਿਸੇ ਨੂੰ ਰੋਟੀ ਪਾਣੀ ਜੋਗਾ ਰੱਖ ਸਕਦੇ ਹਾਂ।
ਹਾਂ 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 ਹਾਂ, ਗੱਲ ਕਰਨੀ
ਨਹੀਂ ਕੀਤਾ।
ਨਹੀਂ ਕੀਤਾ।
ਨਹੀਂ ਜੀ, ਅਸੀਂ ਆਪ ਖੁਦ
ਡਾਕਟਰ ਵੀ ਪਹਿਲਾਂ
ਹਾਂਜੀ,
ਦਿੰਦੇ ਆ ਜੀ 2000 ਰੁਪਏ ਮਹੀਨਾ ਰੋਟੀ ਵਾਲੀ ਨੂੰ।
ਵਿਚਾਰੇ ਜਾਂ ਪੈਸੇ ਖਾ ਕੇ ਮੁੜ ਕੇ ਡਾਕਟਰ ਵੀ
ਅਸੀਂ ਚਾਰੇ
ਹਾਂ,
ਕੱਢ ਦਿੰਦਾ।
ਭੈਣਾਂ ਅਸੀਂ ਵੀ ਇੰਨੀਆਂ ਵੀ ਨਰੇਗਾ 'ਚ ਲੱਗੀ ਹੈ ਵਿਚਾਰੀ ਦੂਈ।
ਇਹ ਤੁਹਾਡੀ ਭੈਣ ਆ?
ਹਾਂਜੀ, ਇਹ ਬੜੀ ਭੈਣ ਇਹ ਨਰੇਗਾ 'ਚ ਲੱਗੀ ਹੋਈ ਹੈ।
ਅੱਛਾ,
ਦੂਈ ਵੀ ਇੱਕ ਹੋਰ ਆ ਜੀ, ਉਹ ਵੀ ਨਰੇਗਾ 'ਚ ਹੈ ਜੀ।
ਤੁਸੀਂ ਨਰੇਗਾ ਚੋਂ ਕਮਾ ਕੇ ਉਸ ਤੋਂ 2-400 ਰੁਪਏ ਪਾ ਕੇ ਰੋਟੀ ਵਾਲੀ ਰੱਖਦੇ ਸੀ।
ਹਾਂਜੀ ਹਾਂ, ਜਿਹੜੀ ਕੋਈ ਚੀਜ਼ ਚਾਹੀਦੀ ਹੁੰਦੀ ਤੇ ਉਹ ਵੀ ਦੇ ਜਾਂਦੇ ਸੀ।
ਇਹ 2000 ਇਸ ਵਾਰ ਦੇ ਕੇ ਗਈ ਵਿਚਾਰੀ ਨਰੇਗਾ 'ਚ ਕਮਾ ਕੇ। ਹੁਣ ਮੈਨੂੰ ਕਹਿੰਦੀ ਮੈਨੂੰ ਚਿਮਟਾ ਲੈ ਕੇ ਆਈ ਦੱਸ, ਕਹਿੰਦੀ ਮੈਂ ਰੋਟੀਆਂ ਪਕਾ ਲਿਆ ਕਰਨੀ ਆਪੇ ਹੀ। ਕਦੇ ਕਦੇ ਕਹਿੰਦੀ ਭੁੱਖ ਲੱਗ ਜਾਂਦੀ।
ਅੱਖ ਠੀਕ ਹੈ? ਚੱਲ ਦਿਖਦੀ ਹੈ? ਕਿੱਥੇ ਦਿਖਦੀਆਂ ਹੋਣੀਆਂ ਨਾ।
ਘੱਟ ਦੇ, ਘੱਟ ਦੇਖਦਾ ਜੀ।
ਦੇਖਦਾ ਨਹੀਂ ਥੋੜਾ।
ਧੀਆਂ ਹੀ ਨੇ ਜੀ ਜਿਹੜੀ ਪੁੱਛਦੀਆਂ ਅੱਜ ਕੱਲ੍ਹ। ਸੱਚੀ ਅਸਰ ਭਾਜੀ, ਮੁੰਡਿਆਂ ਦਾ ਬੜਾ ਬੁਰਾ ਹਾਲ ਹੈ, ਮੁੰਡਿਆਂ ਦਾ ਬਹੁਤ ਬੁਰਾ ਹਾਲ ਹੈ।
ਹਾਂ ਸਹੀ ਗੱਲ, ਬਹੁਤ ਬੁਰਾ ਹਾਲ ਹੈ ਜੀ, ਦੇਖਦੇ ਦੇਖਦੇ ਹੀ।
ਧੀਆਂ ਹੀ ਨੇ ਜਿਹੜੀ ਪੁੱਛ ਰਹੀਆਂ ਨੇ ਮਾਂ ਨੂੰ, ਮਾਂ ਬਾਪ ਨੂੰ।
ਇਕੱਲੇ ਰਹਿ ਗਏ ਅਸੀਂ, ਉਰੇ ਆ ਜਾਂਦੇ।